ਮੈਡਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਤੁਸੀਂ ਦੇਖ ਰੇਖ ਕਰਦੇ ਆ ਜੀ?
ਹਾਂਜੀ।
ਓਕੇ ਮੈਡਮ, ਅਸੀਂ ਇਹਨਾਂ ਨਾਲ ਐਕਚੁਅਲੀ ਗੱਲ ਕਰਦੇ ਸੀਗੇ, ਇਹ ਕਹਿੰਦੇ ਵੀ ਕਿਹੜੇ ਮੈਡਮ ਹੋਣੀ ਉਹ ਆ ਕੇ ਇੱਥੋਂ ਚੱਲ ਜਾਂਦੇ ਆ ਅਟੈਂਡੈਂਸ ਲਾ ਕੇ।
ਹਾਂਜੀ।
ਮੈਡਮ, ਇੱਦਾਂ ਕਾਹਤੇ?
ਸਾਡਾ ਹਾਜ਼ਰੀ ਦਾ ਕੰਮ ਆ ਸਾਨੂੰ ਲੱਗਾ।
ਅੱਛਾ ਜੀ।
ਜ਼ਿਲ੍ਹਾ ਪ੍ਰਧਾਨ ਤੋਂ,
ਜ਼ਿਲ੍ਹਾ ਪ੍ਰਧਾਨ ਕੌਣ ਜੀ?
ਬਟਾਲੇ ਤੋਂ, ਆਮ ਆਦਮੀ ਪਾਰਟੀ ਤੋਂ।
ਕੀ ਨਾਮ ਉਹਨਾਂ ਦਾ, ਕੀ ਨਾਮ ਹੈ?
ਸੁੱਖਾ ਬਡਾਲਾ।
ਅੱਛਾ ਜੀ, ਉਹਨਾਂ ਨੇ ਕਿਹਾ
ਉਹਨਾਂ ਨੇ ਹਾਜ਼ਰੀ ਦਾ ਸਾਨੂੰ ਮੇਰੇ ਹਸਬੈਂਡ ਨੂੰ ਕੰਮ ਦਿੱਤਾ ਆ, ਉਹ ਫਿਰ ਉਹਨਾਂ ਦਾ ਕੰਮ ਮੈਂ ਕਰਦੀ ਹਾਂ।
ਹਸਬੈਂਡ ਦਾ?
ਹਾਂਜੀ।
ਓਕੇ।
ਉਹਨਾਂ ਦੀ ਹਾਜ਼ਰੀ, ਉਹ ਹਾਜ਼ਰੀ ਦਾ ਕੰਮ ਉਹਨਾਂ ਦਾ ਆ।
ਓਕੇ।
ਉਹਨਾਂ ਨੇ ਆ ਕੇ ਹਾਜ਼ਰੀ ਲਾਉਣੀ ਦੋਨੋਂ ਟਾਈਮ ਇਹਨਾਂ ਦੀ।
ਅੱਛਾ ਜੀ।
ਇਹਨਾਂ ਨੂੰ ਕੰਮ ਦੱਸਣਾ, ਇੱਥੋਂ ਇੱਥੋਂ ਆਪਾਂ ਕੰਮ ਕਰਨਾ।
ਠੀਕ ਹੈ ਜੀ।
ਤਾਂ ਇਸ ਕਰਕੇ ਉਹ ਹਾਜ਼ਰੀ ਫਿਰ ਮੈਨੂੰ ਉਹਨਾਂ ਨੇ ਦਿੱਤਾ।
ਓਕੇ, ਤੇ ਹਸਬੈਂਡ ਉਹ ਕੀ ਕੰਮ ਕਰਦੇ ਆ?
ਹਾਂਜੀ। ਉਹ ਵੀ ਮੈਸਾਂ ਦਾ ਕੰਮ ਕਰਦੇ ਆ।
ਉਹ ਫਿਰ ਉੱਧਰ ਚੱਲ ਜਾਂਦੇ ਆ ਦਿਹਾੜੀ ਲਾਉਣ?
ਹਾਂਜੀ।
ਉਹ ਫਿਰ ਉੱਧਰ ਦਿਹਾੜੀ ਲਾਉਣ ਚੱਲ ਜਾਂਦੇ ਆ?
ਹਾਂਜੀ।
ਓਕੇ, ਤੁਸੀਂ ਫਿਰ ਉਹਨਾਂ ਦਾ ਮਗਰ ਇਹ ਦੇਖ ਲੈਂਦੇ ਆ।
ਇੱਕ ਮਿੰਟ, ਤੁਹਾਡੀ ਨਹੀਂ ਗੱਲ ਕਰਵਾਉਣੀ ਤੁਹਾਡੀ।
ਨਹੀਂ, ਮੈਂ ਕਰ ਲੈਂਦਾ, ਕੋਈ ਗੱਲ ਨਹੀਂ ਮੈਡਮ, ਗੱਲ ਕਰ ਲੈਂਦਾ, ਕੋਈ ਗੱਲ ਨੀ, ਤੁਸੀਂ ਨੰਬਰ ਦੇ ਦਿਓ, ਮੈਂ ਕਰ ਲੈਂਦਾ ਗੱਲ, ਕੋਈ ਚੱਕਰ ਨਹੀਂ ਹੈਗਾ। ਤੇ ਮੈਡਮ ਜਿੱਦਾਂ
ਦੇਖ ਕੀ ਹੁਣ ਮੈਂ ਤੈਨੂੰ ਦੱਸਾਂ ਯਾਰ, ਗੱਲ ਹਲੇ ਕੱਖ ਨਹੀਂ ਹੈਗੀ, ਇਹਦੇ ਲਈ ਕਿੱਦਾਂ ਦਾ ਨਾ ਬੰਦਾ ਕਰਦਾ ਯਾਰ।
ਨਹੀਂ, ਗੱਲ ਤਾਂ ਭਾਜੀ ਕੁਛ ਨਹੀਂ ਹੈਗੀ, ਗੱਲ ਕਰਨ ਨੂੰ ਤਾਂ ਕੁਛ ਨਹੀਂ ਹੈਗੀ, ਹੋਣ ਨੂੰ ਤਾਂ ਬਹੁਤ ਕੁਛ ਵਾ। ਜੇ ਗੱਲ ਕੁਛ ਨਹੀਂ ਵੀ ਨਾ ਸਮਝੋ ਤਾਂ ਕੁਛ ਵੀ ਨਹੀਂ।
ਇੱਕ ਤਾਂ ਸਰਕਾਰ ਤੁਹਾਡੀ ਉਹ ਤਾਂ
ਨਹੀਂ ਤੁਸੀਂ ਨਹੀਂ ਹਟਦੇ, ਚੱਲ ਆ ਜਾ
ਨਹੀਂ, ਅਸੀਂ ਤਾਂ ਨਹੀਂ ਅਸੀਂ ਕੁਛ ਕਹਿੰਦੇ ਭਾਜੀ।
ਨਹੀਂ, ਅਸੀਂ ਨਹੀਂ ਅਸੀਂ ਅਸੀਂ ਨਹੀਂ ਉਹ ਆ ਜਾ ਇੱਥੇ, ਕੋਈ ਗੱਲ ਨਹੀਂ, ਆਪ ਭਰਾ ਹੀ ਆਪਣੇ, ਭਰਾ ਹੀ
ਕੋਈ ਨਹੀਂ, ਕੋਈ ਨਹੀਂ, ਆਜੋ ਇੱਥੇ ਆਜੋ, ਕੋਈ ਗੱਲ ਨਹੀਂ, ਆਪਾਂ ਕਿਹੜਾ ਕੋਈ ਦੂਜਾ
ਭਾਈ ਸਤਿ ਸ਼੍ਰੀ ਅਕਾਲ।
ਆ, ਕੋਈ ਗੱਲ ਨਹੀਂ, ਇੱਦਾਂ ਨਹੀਂ ਕੋਈ ਗੱਲ ਹੈ।
ਹੋਰ ਕੋਈ ਗੱਲ ਨਹੀਂ, ਆਪਾਂ ਇੱਥੇ
ਹਾਂ
ਤੇ ਮੇਨ ਉਹਦੇ ਵਿੱਚ ਉਹ ਅ, ਤੇ
ਠੀਕ।
ਚੱਲ ਗਲਤੀ ਹੋ ਗਈ ਮੈਂ ਤਾਂ।
ਭਰਜਾਈ ਨੇ ਕਹਿ ਦਿੱਤਾ ਬਈ ਸਾਨੂੰ ਜ਼ਿਲ੍ਹਾ ਪ੍ਰਧਾਨ ਨੇ ਇਹ
ਹਾਂ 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 ਜ਼ਿਲ੍ਹਾ ਪਤਾ ਹੂੰ ਹੂੰ
ਸੁੱਖੇ।
ਸੁੱਖੇ ਨੇ, ਸੁੱਖੇ ਵਡਾਲੇ ਨੇ ਬਈ ਔਨ ਡਿਊਟੀ ਲਾਈ ਆ, ਤੁਸੀਂ ਇਕੱਲੀ ਹਾਜ਼ਰੀ ਲਾਉਣੀ ਆ, ਹੋਰ ਕੰਮ ਕੋਈ ਨਹੀਂ ਕਰਨਾ।
ਉਹਨੂੰ ਕੀ ਪਤਾ ਯਾਰ। ਹਾਂ ਨਹੀਂ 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 ਭਾਈ, ਕੰਮ ਤਾਂ ਉਹ ਤੋਂ ਜ਼ਰੂਰਤ ਹੈਗੀ ਵੀ ਉੱਥੇ ਬਹਿਣਾ ਚਾਹੀਦਾ, ਗੱਲ ਜ਼ਰੂਰ ਕੋਈ ਜ਼ਰੂਰ ਹੈ ਵੈਸੇ ਹੀ ਨਹੀਂ ਤਾਂ ਹੈਗਾ ਉੱਥੇ ਯਾਰ। ਮੈਂ ਕਿਹਾ ਤਕਰੀਬਨ ਭਾਈ ਇਹਦਾ ਸ਼ਡਿਊਲ ਬਿਜੀ ਸੀ ਤਾਂ ਹੋਇਆ ਯਾਰ, ਗਾਂਹ ਤੋਂ ਨਹੀਂ ਹੁੰਦਾ ਭਾਈ।
ਦੋ ਸ਼ਬਦ ਕਹਿ ਦੇ।
ਮਨਰੇਗਾ ਵਿੱਚ ਆਏ ਦਿਨ ਧਾਂਦਲੀਆਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਹਨ। ਤਾਜ਼ਾ ਮਾਮਲਾ ਪਿੰਡ ਪਾਸਲਾ ਹਲਕਾ ਫਿਲੌਰ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੀ ਮਨਰੇਗਾ ਵਰਕਰ ਮਮਤਾ ਨੇ ਪਿੰਡ ਦੇ ਹੀ ਸੁਖਵਿੰਦਰ ਕੁਮਾਰ ਸੋਨੂ ਅਤੇ ਉਸ ਦੀ ਪਤਨੀ ਤੇ ਇਲਜ਼ਾਮ ਲਾਉਂਦਿਆਂ ਦੱਸਿਆ ਹੈ ਕਿ ਉਹ ਕਿਸ ਤਰ੍ਹਾਂ ਡਿਊਟੀ ਵਿੱਚ ਕੋਤਾਹੀ ਵਰਤਦੇ ਹਨ ਅਤੇ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਪ੍ਰਧਾਨਾਂ ਦੀ ਮਿਲੀ ਭੁਗਤ ਨਾਲ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਂਦੇ ਹਨ। ਇਨਕਲਾਬੀਆਂ ਦੀ ਸਰਕਾਰ ਵਿੱਚ ਇੱਕ ਮਨਰੇਗਾ ਮੇਟ ਇੱਕੋ ਟਾਈਮ ਦੋ-ਦੋ ਥਾਵਾਂ ਤੇ ਦਿਹਾੜੀਆਂ ਕਰ ਰਿਹਾ ਹੈ। ਸ਼ਾਇਦ ਇਹੀ ਬਦਲਾਅ ਦੀ ਉਡੀਕ ਪੰਜਾਬ ਦੇ ਲੋਕ ਕਰ ਰਹੇ ਸਨ। ਮਨਰੇਗਾ ਮੇਟ ਦੀ ਧਰਮ ਪਤਨੀ ਵੀ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਪਤੀ ਦੇ ਕੰਮ ਵਿੱਚ ਹੱਥ ਵਟਾਉਂਦੀ ਹੋਈ ਸਵੇਰੇ ਮਨਰੇਗਾ ਲਾਭਪਾਤਰੀਆਂ ਦੀ ਫੋਟੋ ਖਿੱਚ ਕੇ ਵਾਪਸ ਆਪਣਾ ਨਿੱਜੀ ਕੰਮ ਕਰਨ ਚੱਲੀ ਜਾਂਦੀ ਹੈ ਅਤੇ ਉਸ ਦਾ ਪਤੀ ਸੁਖਵਿੰਦਰ ਕੁਮਾਰ ਸੋਨੂ ਵੀ ਆਪਣੇ ਨਿੱਜੀ ਕੰਮ ਤੇ ਚਲਾ ਜਾਂਦਾ ਹੈ। ਇਸ ਤਰ੍ਹਾਂ ਇਹ ਸਰਕਾਰ ਤੋਂ ਜਿਸ ਕੰਮ ਦੀ ਤਨਖਾਹ ਲੈਂਦੇ ਨੇ, ਉਹ ਕੰਮ ਇਮਾਨਦਾਰੀ ਨਾਲ ਨਾ ਕਰਕੇ ਸਰਕਾਰ ਨਾਲ ਧੋਖਾ ਕਰ ਰਹੇ ਨੇ। ਜਦੋਂ ਇਸ ਸੰਬੰਧੀ ਸੁਖਵਿੰਦਰ ਕੁਮਾਰ ਸੋਨੂ ਅਤੇ ਉਸ ਦੀ ਧਰਮ ਪਤਨੀ ਤੋਂ ਪੁੱਛਿਆ ਗਿਆ ਤਾਂ ਉਹਨਾਂ ਮੌਜੂਦਾ ਸਰਕਾਰ ਦੇ ਪ੍ਰਧਾਨ ਦੀ ਧੌਂਸ ਦਿੰਦਿਆਂ ਕਿਹਾ ਕਿ ਸਾਨੂੰ ਤਾਂ ਜ਼ਿਲ੍ਹਾ ਪ੍ਰਧਾਨ ਸੰਤੋਖ ਰਾਮ ਨੇ ਲਾਇਆ ਹੋਇਆ ਹੈ।
ਇਹ ਵੀ ਹੈਰਾਨੀ ਦੀ ਗੱਲ ਹੈ ਕਿ ਇੱਕ ਪੜ੍ਹਿਆ ਲਿਖਿਆ ਹਲਕਾ ਇੰਚਾਰਜ ਹੋਣ ਦੇ ਬਾਵਜੂਦ ਵੀ ਹਲਕੇ ਫਿਲੌਰ ਵਿੱਚ ਆਪਣੇ ਹੱਥੀਂ ਹੀ ਆਪਣੀ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ ਹੈ ਅਤੇ ਹਲਕਾ ਇੰਚਾਰਜ ਆਮ ਆਦਮੀ ਦੇ ਹੱਕਾਂ ਤੇ ਡਾਕਾ ਮਾਰਨ ਵਾਲਿਆਂ ਖਿਲਾਫ ਕੁਝ ਵੀ ਕਰਨ ਵਿੱਚ ਅਸਮਰੱਥ ਦਿਖ ਰਹੇ ਹਨ।
ਕੀ ਨਾਮ ਮਾਤਾ ਜੀ ਤੁਹਾਡਾ?
ਨਛੱਤਰ ਕੌਰ।
ਕਿਹੜੇ ਪਿੰਡ ਤੋਂ ਜੀ?
ਪਾਸਲੇ ਤੇ।
ਕੀ ਮਾਮਲਾ ਜੀ?
ਕੀ ਦਿੱਕਤ ਕੀ ਤੁਹਾਨੂੰ ਆਉਂਦੀ ਇੱਥੇ ਜੀ?
ਮਾਮਲਾ ਜੀ ਅੱਗੇ ਪਹਿਲੇ ਪੈਸੇ ਰੁਕੇ ਸੀ, ਫੇਰ ਆ ਗਏ ਸੀਗੇ।
ਹਾਂ,
ਹਾਂਜੀ, ਆਉਂਦੇ ਜਾਣੀ ਏਅਰਟੈਲ ਸਿਮ 'ਚ ਹੀ ਆ, ਫੋਨ 'ਚ ਹੀ। ਹੁਣ ਆ ਜਾਂਦੇ ਆ।
ਕਿੰਨੇ ਕੁ ਚਿਰ ਤੋਂ ਆਉਣ ਲੱਗੇ ਪਏ?
ਆਉਂਦੇ ਆ ਦੋ ਤਿੰਨ ਕੁ ਮਹੀਨੇ ਹੋ ਗਏ ਆਉਂਦੇ ਨੂੰ।
ਨਹੀਂ, ਜਿਹੜੇ ਪਹਿਲਾਂ ਕੰਮ ਕੀਤੇ ਉਹ ਮਿਲ ਗਏ?
ਹਾਂਜੀ, ਉਹ ਮਿਲ ਗਏ ਸਾਰੇ, ਮੈਨੂੰ ਆ ਗਏ। ਹਾਂਜੀ, ਤੇ ਐਤਕੀ ਮੈਨੂੰ ਪੰਜ ਪੰਜਾਂ ਦਿਹਾੜੀਆਂ ਦਾ ਤੇਰਾਂ ਸੌ ਆਇਆ,
ਅੱਛਾ ਜੀ।
ਉਦੋਂ ਵੀ ਇਹਨਾਂ ਦੇ ਕਹਿ ਕਹਿ ਕੇ ਪੈਸੇ ਕਢਵਾਏ।
ਪੰਦਰਾਂ ਸੌ ਬਣਦਾ ਸੀਗਾ, ਉਹ ਵੀ ਕੱਟ ਲਏ ਐਤਕੀ।
ਉਹ ਵੀ ਕੱਟ ਲਿਆ।
ਆਹ ਪਿਛਲੇ ਪਿਛਲੇ ਮਾਸਟਰ ਬੋਲੇ ਆ, ਰਾਤੀ ਆਏ ਆ।
ਤੁਸੀਂ ਪੁੱਛਿਆ ਨਹੀਂ ਪੁੱਛਿਆ ਨਹੀਂ ਅਫਸਰਾਂ ਜੀ? ਅੱਛਾ
ਹਾਂਜੀ, ਮੁੰਡਾ ਮੇਰਾ ਕਹਿੰਦਾ ਵੀ ਪੰਦਰਾਂ ਸੌ ਆਉਣਾ ਸੀਗਾ, ਵੀ ਉਹਨੇ ਤੇਰਾਂ ਸੌ ਪਾਇਆ।
ਅੱਛਾ ਜੀ। ਕਿੰਨੇ ਕੁ ਦਿਨਾਂ ਬਾਅਦ ਪੈਸੇ ਆ ਜਾਂਦੇ ਤੁਹਾਡੇ ਖਾਤਿਆਂ ਵਿੱਚ?
ਆ ਤਾਂ ਉਹ ਤਾਂ ਛੇਤੀ ਜਾਣ ਜਾਂਦੇ, ਮਹੀਨਾ ਕੁ ਤਾਂ ਲੱਗ।
ਫਿਰ ਵੀ ਅੰਦਾਜ਼ਾ ਤਾਂ ਹੋਊਗਾ। ਮਹੀਨੇ ਮਹੀਨੇ ਬਾਅਦ ਪੈਸੇ ਮਿਲਦੇ ਆ।
ਹਾਂਜੀ ਹਾਂਜੀ,
ਕਦੀ ਪੁੱਛਿਆ ਨਹੀਂ ਅਫਸਰਾਂ ਨੂੰ ਵੀ ਮੰਨ ਲਓ ਜਿਹੜਾ ਬੰਦੇ ਨੇ ਉਹੀ ਕਮਾਉਣਾ ਤੇ ਉਹੀ ਖਾਣਾ, ਉਹ ਮਹੀਨਾ ਮਹੀਨਾ ਕਿੱਦਾਂ ਵੇਟ ਕਰੇ?
ਹੋ ਜਾਂਦਾ, ਇੰਨਾ ਕੁ ਤਾਂ ਲੰਘ ਜਾਂਦਾ ਟਾਈਮ।
ਪੰਦਰਾਂ ਕੁ ਦਿਨ ਉੱਦਾਂ ਲੱਗ ਜਾਂਦੇ, ਪੰਦਰਾਂ ਦਿਨ ਉੱਦਾਂ ਲੰਘਾ।
ਹਾਂ, ਉੱਦਾਂ ਨਹੀਂ ਮਾਸਟਰ ਕੱਢਦਾ ਫੇਰ।
ਅੱਗੇ ਸੀ ਮੈਂ ਜਦੋਂ ਲੱਗੀ ਸੀ ਉਦੋਂ ਤਾਂ
ਹਾਂ,
ਨਹੀਂ ਆਉਂਦੇ ਰਹੇ ਆ।
ਸੱਤਾਂ ਕੁ ਦਿਨਾਂ ਬਾਅਦ ਤਾਂ ਮੈਂ ਪਵਾ ਦਿੰਦੀ ਸੀ ਫੋਨ
ਨਹੀਂ, ਇਹ ਤਾਂ
ਨਹੀਂ
ਲਵਾ ਕੇ।
ਪਵਾ।
ਹੁਣ ਨਹੀਂ ਪਾਉਂਦੇ ਹੈਗੇ ਹੁਣ ਇੱਦਾਂ।
ਅੱਛਾ, ਤੇ ਕਿਹੜੇ ਤੁਹਾਡੇ ਹਾਜ਼ਰੀ ਮੈਡਮ ਇੱਥੇ ਲਾਉਂਦੇ ਆ ਤੇ ਉਹ ਕਿੱਦਾਂ ਨਾਲ ਹੀ ਰਹਿੰਦੇ ਫਿਰ ਤੁਹਾਡੇ ਕਿ ਮੰਨ ਲਓ ਆ ਕੇ ਚੱਲ ਜਾਂਦੇ ਆ?
ਹਾਂਜੀ, ਉਹ ਫੋਟੋ ਖਿੱਚ ਕੇ ਚੱਲ ਜਾਂਦੇ।
ਨਾਲ ਨਹੀਂ ਰਹਿੰਦੇ ਹੈਗੇ।
ਹਾਂਜੀ ਹਾਂਜੀ।
ਠੀਕ ਆ। ਮੈਡਮ, ਕੀ ਨਾਂ ਜੀ ਤੁਹਾਡਾ?
ਮਨਦੀਪ ਕੌਰ।
ਮੈਡਮ, ਤੁਸੀਂ ਅੱਜ ਇੱਥੇ ਅਹ, ਖੜੇ ਆ, ਕੀ ਕੰਮ ਕਾਰ ਕਰਦੇ ਹੋ ਤੁਸੀਂ?
ਮੈਂ ਜਿੱਦਾਂ ਹਾਜ਼ਰੀ ਲਾਉਂਦੀ ਆ, ਮੇਟ ਵਾ ਮਤਲਬ ਇੱਥੇ ਨਰੇਗਾ 'ਚ ਪਹਿਲਾਂ ਸੀਗੀ ਤੇ ਚਾਰ ਪੰਜ ਮਹੀਨੇ ਹਾਜ਼ਰੀ ਲਾਈ ਆ, ਫਿਰ ਬਾਅਦ ਚੋਂ ਨੀ ਉਹ ਮੁੰਡਾ ਆ ਗਿਆ, ਉਹ ਕਹਿਣ ਲੱਗ ਗਏ ਮੈਨੂੰ ਕੰਮ ਸਿਖਾਲ ਦਿਓ ਕਿ ਮੈਂ ਨਹਿਰ 'ਤੇ ਹਾਜ਼ਰੀ ਲਾਉਣੀ ਆ।
ਅੱਛਾ ਜੀ।
ਤੇ ਚਲੋ ਮੈਂ ਉਹਨਾਂ ਨੂੰ ਕੰਮ ਮੈਂ ਸਿਖਾਲ ਦਿੱਤਾ ਸਾਰਾ ਵੀ ਇੱਦਾਂ ਇੱਦਾਂ ਹਾਜ਼ਰੀ ਲੱਗਣੀ ਆ। ਮਗਰ ਮਗਰੋਂ ਆਣੀ ਉਹਨਾਂ ਨੇ ਕਹਿ ਕੇ ਵੀ ਮੈਂ ਇਹ ਦੂਜੀ ਤਰ੍ਹਾਂ ਕੰਮ ਕਰੇ ਤਾਂ ਫਿਰ ਮੈਂ ਮੈਂ ਚਲੋ ਉਹਨਾਂ ਨੇ ਮੈਨੂੰ ਸੈਕਟਰੀ ਨੇ ਕਿਹਾ ਵੀ ਤੁਸੀਂ ਇੱਕ ਵਾਰੀ ਸਰਪੰਚ ਨਾਲ ਗੱਲ ਕਰੋ ਕਿ ਤੁਹਾਡੇ ਫੋਨ 'ਤੇ ਹਾਜ਼ਰੀ ਲੱਗ, ਕਿਉਂਕਿ ਵੀ ਇੱਥੇ ਉਹ ਆਪ ਆਪਣੇ ਕੰਮ 'ਤੇ ਚੱਲ ਜਾਂਦਾ ਆ, ਉਹ ਟਾਈਲਾਂ ਦਾ ਕੰਮ ਕਰਦਾ।
ਕੌਣ ਕੌਣ ਕਿਹੜਾ ਮੁੰਡਾ ਹੈ ਇੱਥੇ, ਕਿਹੜਾ ਤੁਹਾਡੇ ਥਾਂ ਤੇ ਕੰਮ ਕਰਦਾ?
ਸੁਖਵਿੰਦਰ ਵਾ।
ਕੀ ਮੰਨ ਲਓ ਇੱਥੇ ਪਿੰਡ ਪਾਸਲੇ ਤੋਂ ਹੀ ਹੈ ਜੀ?
ਹਾਂਜੀ, ਇੱਥੇ ਤੋਂ ਹੀ ਆ।
ਓਕੇ।
ਉਹ ਆਪਣੇ ਟਾਈਲਾਂ ਵਾਲੇ ਕੰਮ 'ਤੇ ਚੱਲ ਜਾਂਦਾ ਆ, ਉਹ ਹਾਜ਼ਰੀ ਆਪ ਨਹੀਂ ਲਾਉਣ ਆਉਂਦਾ। ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਹਾਜ਼ਰੀ ਲਾ ਕੇ ਉਹ ਵੀ ਆਪਣੇ ਘਰੇ ਜਾ ਕੇ ਸਿਲਾਈ ਕਰਨ ਲੱਗ ਜਾਂਦੀ ਆ ਕੇ।
ਮੰਨ ਲਓ ਨਾਲ ਕੰਮ ਨਹੀਂ ਕਰਦੇ?
ਨਾਲ ਨਹੀਂ ਰਹਿੰਦੇ ਹੈਗੇ।
ਅੱਛਾ ਜੀ।
ਹਾਂਜੀ, ਜੇ ਬਾਈ ਚਾਂਸ ਕਿਸੇ ਵੀ ਕਿਸੇ ਨੂੰ ਵੀ ਕੁਛ ਹੋ ਜਾਂਦਾ, ਹੁਣ ਜਿਹੜਾ ਮੋਹਰੀ ਆ, ਮੋਹਰੀ ਨੂੰ ਬੰਦੇ ਨੂੰ ਦੱਸ- ਦੱਸਣਾ ਵੀ ਸਾਨੂੰ ਆਹ ਕੁਛ ਹੋਇਆ ਆ, ਅਸੀਂ ਫਿਰ ਇਹ ਗਾਂਹ ਜਾ ਕੇ ਗੱਲ ਕਰਾਂਗੇ ਤਾਂ ਹੀ ਅਗਲਿਆਂ ਨੂੰ ਛੁੱਟੀ ਦੇਵਾਂਗੇ।
ਹੂੰ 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 ਹੂੰ
ਤੇ ਫਿਰ ਉਹ ਇਸ ਕਰਕੇ ਇਹਨਾਂ ਦੀ ਕੋਈ ਗੱਲ ਸੁਣਨ ਵਾਲਾ ਤਾਂ ਇੱਥੇ ਕੋਈ ਹੈ ਨਹੀਂ ਗਾ ਆ।
ਹੂੰ ਹੂੰ
ਇਸ ਕਰਕੇ ਫਿਰ ਮੈਂ ਇਹ ਕਹਿੰਦੀ ਸੀ ਵੀ ਜਾਂ ਤਾਂ ਫਿਰ ਉਹ ਜੇ ਜਾਂ ਤਾਂ ਉਹਨੇ ਹਾਜ਼ਰੀ ਲਾਣੀ, ਅਗਲੇ ਆਪ ਇੱਥੇ ਆ ਕੇ ਰਹਿਣ। ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨੂੰ ਆਹ ਵਾਲਾ ਕੰਮ ਸਾਂਭਿਆ ਨੂੰ?
ਉਹਨਾਂ ਨੂੰ ਹੋ ਗਏ ਦੋ ਕੁ ਮਹੀਨੇ ਹੋ ਚੁੱਕੇ ਆ।
ਤੇ ਦੋ ਮਹੀਨੇ ਤੋਂ ਲਗਾਤਾਰ ਹੀ ਉਹ ਇਹ ਇੱਦਾਂ ਕਰਦੇ ਹਾਜ਼ਰੀ ਲਾ ਕੇ ਚੱਲ ਜਾਂਦੇ ਆ?
ਹਾਂਜੀ, ਇੱਦਾਂ ਹੀ। ਪਹਿਲਾਂ ਵੀ ਉਹ ਜਿੱਦਾਂ ਪਹਿਲਾਂ ਮੈਂ ਇੱਥੇ ਮੈਂ ਪਿੰਡ ਦੀ ਲਾਉਂਦੀ ਸੀ, ਉਹ ਇਹ ਨਹਿਰ ਦੀ ਲਾਉਂਦੀ ਸੀ ਹਾਜ਼ਰੀ।
ਹੂੰ।
ਉਹ ਪਹਿਲਾਂ ਵੀ ਇੱਦਾਂ ਹੀ ਕਰਦੇ ਸੀਗੇ, ਹਾਜ਼ਰੀ ਲਾ ਕੇ ਤੇ ਆਪਣੇ ਕੰਮ ਤੇ ਚੱਲ ਜਾਂਦੇ।
ਕਿੰਨੇ ਕੁ ਜਾਣੇ ਇੱਥੇ ਕਿਹੜੇ ਹੈਗੇ ਲਾਭ ਲਾਭਪਾਤਰੀ ਕਿੰਨੇ ਕੁ ਆ ਮਨਰੇਗਾ 'ਚ, ਕਿੰਨੇ ਕੁ ਕੰਮ ਕਰਦੇ ਬੰਦੇ?
ਸਤਾਰਾਂ ਜਾਣੇ, ਸਤਾਰਾਂ ਅਠਾਰਾਂ ਜਾਣੇ ਹੈਗੇ।
ਤੇ ਦੋ ਗਰੁੱਪਾਂ ਵਿੱਚ ਇੰਨੇ ਕਿ ਇੱਕੋ ਗਰੁੱਪ 'ਚ ਇੰਨੇ ਆ?
ਨਹੀਂ, ਦੋ ਗਰੁੱਪਾਂ 'ਚ।
ਠੀਕ ਹੈ ਜੀ। ਤੇ ਜਿਹੜੇ ਨਹਿਰ ਤੇ ਚੱਲ ਜਾਂਦੇ ਉਹ ਨਹਿਰ ਤੇ ਕੰਮ ਕਰਦੇ ਰਹਿੰਦੇ, ਬਾਕੀ ਪਿੰਡ ਵਿੱਚ ਕਰਦੇ?
ਹਾਂਜੀ। ਹਾਂਜੀ, ਪਹਿਲਾਂ ਜਿੱਦਾਂ ਨਹਿਰ ਤੇ ਸੀਗਾ ਕੰਮ ਚੱਲਦਾ, ਹੁਣ ਸਾਰਾ ਪਿੰਡ 'ਚ ਹੀ ਕੰਮ ਚੱਲਦਾ।
ਹੂੰ।
ਹਾਂਜੀ।
ਤੇ ਕਿਹੜਾ ਕੰਮ ਤੁਹਾਡੇ ਕੋਲੋਂ ਖੋਹ ਲਿਆ, ਉਹ ਕਾਹਤੇ ਖੋਹ ਲਿਆ, ਉਹਦਾ ਕੀ ਕਾਰਨ ਸੀਗਾ?
ਕੀ ਪਤਾ ਕੀ ਕਾਰਨ ਹੋਊਗਾ ਉਹਨਾਂ ਨੂੰ, ਉਹਨਾਂ ਨੂੰ ਪਤਾ ਹੋਊਗਾ ਵੀ ਕਾਹਤੇ ਇਹਨਾਂ ਨੇ ਇੱਦਾਂ ਕੀਤੀ ਆ, ਮੇਰੇ ਕੋਲ ਹੀ ਸਿੱਖ ਕੇ ਕੰਮ ਵੀ ਕਿੱਦਾਂ ਹਾਜ਼ਰੀ ਲਾਣੀ ਕਿੱਦਾਂ ਨਹੀਂ।
ਹੂੰ। ਹੂੰ।
ਬਾਅਦ 'ਚੋਂ ਆਣੀ ਮੈਨੂੰ ਹੀ ਵੀ ਜੇ ਮੈਂ ਸਰਪੰਚ ਨਾਲ ਗੱਲ ਕੀਤੀ ਆ, ਮੁੜ ਕੇ ਆਣੀ ਸਰਪੰਚ ਨੂੰ ਵੀ ਉਹਨਾਂ ਨੇ ਦੂਜਾ ਕਰ ਦਿੱਤਾ, ਮੇਰਾ ਵਿੱਚੋਂ ਨਾਂ ਹੀ ਕਢਾ ਦਿੱਤਾ।
ਕੰਮ ਵਿੱਚੋਂ।
ਹਾਂਜੀ।
ਹੁਣ ਤੁਸੀਂ ਕਰਦੇ ਕੰਮ ਮਨਰੇਗਾ ਵਿੱਚ?
ਨਹੀਂ, ਹੁਣ ਮੈਂ ਆਉਂਦੀ ਨਹੀਂ ਹੈਗੀ ਆ, ਮੇਰਾ ਵਿੱਚ ਨਾਂ ਹੈ ਨਹੀਂ।
ਓਕੇ।
ਉੱਦਾਂ ਮੇਰੇ ਸਾਰਾ ਕੁਛ ਹੋ ਹੁੰਦਾ ਫੋਨ 'ਚ ਅਤੇ ਮਤਲਬ ਮੇਰਾ ਨਾਂ ਹੈ ਨਹੀਂ ਵਿੱਚ।
ਹੂੰ ਹੂੰ। ਓਕੇ, ਜਿੱਦਾਂ ਤੁਸੀਂ ਦੱਸਦੇ ਆ ਵੀ ਤੁਹਾਡੇ ਤੋਂ ਕੰਮ ਖੋਹ ਲਿਆ ਕਿਤੇ, ਮੰਨ ਲਓ ਇਹ ਤਾਂ ਨਹੀਂ ਕਾਰਨ ਹੈਗਾ ਤੁਸੀਂ ਐਸ ਕਰਕੇ ਉਹਨਾਂ ਤੇ ਐਲੀਗੇਸ਼ਨ ਲਾ ਰਹੇ ਆ ਵੀ ਤੁਹਾਡੇ ਤੋਂ ਕੰਮ ਖੋਹ ਕੇ ਉਹ ਲੈ ਗਏ ਆ?
ਨਹੀਂ ਨਹੀਂ, ਇਹੀ ਆ ਵੀ ਕਿ ਉਹ ਨਾਲ ਰਹਿਣ, ਸੁਣਨ ਸਹੀ।
ਹੂੰ।
ਜੇ ਕੋਈ ਲੇਡੀਜ਼ ਕੋਈ ਬਿਮਾਰ ਹੁੰਦੀ ਆ ਤਾਂ ਆਪਾਂ ਕਿਸੇ ਅਗਲੇ ਨੂੰ ਜਾ ਕੇ ਦੱਸਾਂਗੇ ਤਾਂ ਸਹੀ ਵੀ ਹਾਂ ਇਹਨਾਂ ਨੂੰ ਆਹ ਗੱਲ, ਫੋਨ ਲਾ ਕੇ ਦੱਸਾਂਗੇ ਵੀ ਇਹਨੂੰ ਅਸੀਂ ਘਰ ਭੇਜਣ ਲੱਗੇ ਆ, ਵੀ ਇਹਨੂੰ ਆਹ ਗੱਲ, ਜੇ ਕੋਈ ਬਾਈ ਚਾਂਸ ਉੱਪਰ ਆ ਜਾਂਦਾ ਆ, ਅਗਲੇ ਨੂੰ ਅਸੀਂ ਕੀ ਜਵਾਬ ਦੇਣਾ ਆ?
ਹੂੰ। ਹੂੰ। ਹੂੰ।
ਅਗਲੇ ਤਾਂ ਫੋਟੋਆਂ ਜਿਹੜੀਆਂ ਆਪਾਂ ਔਨਲਾਈਨ ਚੜ੍ਹਦੀਆਂ ਉਹਦੇ ਹਿਸਾਬ ਨਾਲ ਪੁੱਛਦੇ ਆ ਵੀ ਆਹ ਲੇਡੀ ਕਿੱਥੇ ਗਈ ਹੋਈ ਆ।
ਤੇ ਇਹ ਕਿਹੜੇ ਤੁਸੀਂ ਇੱਥੇ ਕੰਮ ਕਰਦੇ, ਇਹਦੀ ਦੇਖ ਰੇਖ ਕੌਣ ਕਰਦਾ ਆ?
ਦੇਖ ਲੇਖ ਤਾਂ ਬਸ ਜਿਹੜਾ ਹੁਣ ਮੇਟ ਆ ਉਹਨਾਂ ਨੇ ਕਰਨੀ।
ਨਹੀਂ, ਸਰਕਾਰੀ ਦਫ਼ਤਰੋਂ ਕੌਣ ਕਰਦਾ, ਬੀ ਡੀ ਪੀ ਦਫ਼ਤਰ ਚੋਂ ਕੌਣ ਆਉਂਦਾ ਦੇਖ ਰੇਖ ਕਰਨ?
ਉੱਥੋਂ ਬਲਵੰਤ ਆਉਂਦੇ ਆ ਦੇਖਣ, ਅਤੇ ਇੱਕ ਜਿਹੜਾ ਵੀਡੀਓ ਦਫ਼ਤਰ ਉਹ ਗੱਡੀ 'ਚ ਆਉਂਦੇ, ਉਹਨਾਂ ਦਾ ਨਾਂ ਨਹੀਂ ਮੈਨੂੰ ਪਤਾ ਆ, ਅਤੇ ਇੱਕ ਉਹ ਆਉਂਦੇ ਹੁੰਦੇ ਆ।
ਹੂੰ। ਅੱਛਾ ਜੀ। ਕਿਹੜੇ ਬਲਵੰਤ ਹੋਣੀ ਆ, ਉਹ ਡੇਲੀ ਆਉਂਦੇ ਦੇਖ ਚੈੱਕ ਕਰਨ?
ਨਹੀਂ, ਉਹਨਾਂ ਨੇ ਫੋਨ 'ਤੇ ਮੇਰੇ ਕੋਲ ਪੁੱਛਣਾ ਹੁੰਦਾ ਆ ਵੀ ਲੱਗੇ ਆ ਕੰਮ 'ਤੇ, ਕਿੱਥੇ ਲੱਗੇ ਹੋਏ ਆ, ਫੋਟੋ ਖਿੱਚ ਕੇ ਪਾ ਦਿਓ, ਵੀਡੀਓ ਬਣਾ ਕੇ ਪਾ ਦਿਓ, ਉਹ ਫਿਰ ਮੈਂ ਉਹਨਾਂ ਨੂੰ ਪਾ ਦਿੰਦੀ ਹਾਂ।
ਹੂੰ। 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 ਮਤਲਬ ਉਹ ਉਹ ਆਪ ਨਹੀਂ ਦੇਖਣ ਆਉਂਦੇ ਕਦੀ ਵੀ?
ਨਹੀਂ, ਆਉਂਦੇ ਹੈਗੇ ਆ, ਮਤਲਬ ਉਹਨਾਂ ਨੇ ਹਫ਼ਤੇ ਕੁ ਬਾਅਦ ਗੇੜਾ ਮਾਰਨਾ, ਕਿਉਂਕਿ ਉਹਨਾਂ ਦੇ ਹੱਥ ਹੋਰ ਵੀ ਹੋਰ ਪਿੰਡਾਂ ਦਾ ਵੀ ਕੰਮ ਹੁੰਦਾ ਨਾ।
ਤੇ ਜਦੋਂ ਉਹ ਆਉਂਦੇ ਆ, ਉਹਨਾਂ ਨੇ ਨਹੀਂ ਕਦੀ ਇਹ ਸਵਾਲ ਕੀਤਾ ਵੀ ਜਿਹੜੀ ਮੇਡ ਆ ਮੌਕੇ ਤੇ ਹਾਜ਼ਰ ਨਹੀਂ ਹੈਗੀ, ਉਹ ਕਾਹਤੇ ਨਹੀਂ ਹੈਗੀ?
ਹੁਣ ਮੈਂ ਹੈ ਨਹੀਂ ਗੀ ਇੱਥੇ, ਹੁਣ ਇਹਨਾਂ ਨੂੰ ਪਤਾ ਹੋਊਗਾ ਵੀ ਉਹ ਇਹਨਾਂ ਦੇ ਹੁੰਦੇ ਆਏ ਸੀ ਜਾਂ ਨਹੀਂ ਆਏ ਸੀਗੇ, ਕਿਉਂਕਿ ਮੈਂ ਤਾਂ ਹੁਣ ਕਿੰਨੇ ਦਿਨ ਹੋ ਗਏ ਆਉਂਦੀ ਨਹੀਂ ਹੈਗੀ। ਮੈਨੂੰ ਤਾਂ ਪੰਦਰਾਂ ਵੀਹ ਦਿਨ ਹੋ ਗਏ ਮੈਂ ਆਉਂਦੀ, ਦੀਵਾਲੀ ਤੋਂ ਪਹਿਲਾਂ ਦੀ ਆਈ ਹੋਈ ਆ।
ਤੁਸੀਂ
ਤੁਸ ਤੁਸੀਂ ਉਹਨਾਂ ਨੂੰ ਦੱਸਿਆ ਕਿ ਮੈਨੂੰ ਮੇਡ ਤੋਂ ਇਹਨਾਂ ਨੇ ਮੇਰਾ ਨਾਂ ਕੱਢ ਦਿੱਤਾ?
ਹਾਂਜੀ, ਉਹਨਾਂ ਨੂੰ ਪਤਾ ਆ। ਉਹਨਾਂ ਨੇ ਮੈਨੂੰ ਹੁਣ ਕਿਹਾ ਸੀ ਵੀ ਤੁਸੀਂ ਆਪਣਾ ਨਾਂ ਇਹਨਾਂ ਦੇ ਸਾਰਿਆਂ ਦੇ ਲਿਖ ਕੇ ਪਾ ਦਿਓ ਕਿ ਹੁਣ ਤੁਹਾਡੇ ਫੋਨ 'ਚ ਕਰਾਂਗੇ ਅਸੀਂ।
ਹੂੰ ਹੂੰ। ਹੂੰ। ਓਕੇ।
ਹਾਂਜੀ।
ਤੇ ਜਦੋਂ ਇਹਦੇ ਸੰਬੰਧ ਵਿੱਚ ਤੁਸੀਂ ਬੀ ਡੀ ਪੀ ਦਫ਼ਤਰ ਵਿੱਚ ਜਾ ਕੇ ਕਦੀ ਦੱਸਿਆ, ਸ਼ਿਕਾਇਤ ਕੀਤੀ ਕਦੀ ਕੋਈ?
ਨਹੀਂ, ਕਦੇ ਨਹੀਂ ਕੀਤੀ।
ਅੱਛਾ, ਤੇ ਜਿਹੜਾ ਕਿਹੜਾ ਉਹਨਾਂ ਦੀ ਵਾਈਫ ਤੁਸੀਂ ਕਹਿੰਦੇ ਆ ਕੇ ਇੱਥੇ ਕਰਦੇ, ਉਹਨਾਂ ਦਾ ਵੀ ਕਾਰਡ ਬਣਿਆ ਹੋਇਆ ਆ?
ਨਹੀਂ, ਉਹਨਾਂ ਦਾ ਕਾਰਡ ਨਹੀਂ ਬਣਿਆ ਆ, ਉਹ ਹਾਜ਼ਰੀ ਲਾ ਕੇ ਘਰੇ ਚੱਲ ਜਾਂਦੇ, ਉਹ ਸਿਲਾਈ ਕਰਦੇ ਆ।
ਅੱਛਾ ਜੀ। ਤੇ ਕਿੰਨੀ ਤਨਖਾਹ ਮਿਲਦੀ ਹੈ ਇੱਕ ਦਿਨ ਦੀ?
ਹਾਂਜੀ। ਤਿੰਨ ਸੌ ਬਾਈ ਰੁਪਏ ਆ।
ਉਹਨਾਂ ਨੂੰ ਸੇਮ ਉਨੇ ਮਿਲਦੇ ਆ।
ਹਾਂਜੀ, ਉਹਨਾਂ ਨੂੰ ਬਿੱਲ।
ਤੇ ਮਤਲਬ ਉਹ ਸਰਕਾਰੀ ਪੈਸੇ ਵੀ ਲੈ ਰਹੇ ਤੇ ਆਪਣਾ ਕੰਮ ਵੀ ਨਾਲ ਨਾਲ ਕਰ।
ਹਾਂਜੀ, ਆਪਣਾ ਕੰਮ ਵੀ ਕਰ ਰਹੇ ਆ।
ਕੀ ਬੇਨਤੀ ਕਰਨਾ ਚਾਹੁੰਦੇ ਹੋ?
ਇਹੀ ਆ ਕਿ ਜਾਂ ਤਾਂ ਫਿਰ ਉਹ ਨਾਲ ਰਹਿਣ ਸਾਡੇ, ਜਾਂ ਫਿਰ ਇਹ ਕੰਮ ਫਿਰ ਛੱਡ ਦੇਣ, ਹੈ ਨਾ।
ਹੂੰ। ਹੂੰ।
ਅਤੇ ਬਾਕੀਆਂ ਦੇ ਵੀ ਕਿਉਂ ਪੈਮੰਦੀ ਕਰਦੇ ਆ।
ਹੂੰ ਹੂੰ ਹੂੰ।
ਹਾਂਜੀ, ਹੁਣ ਅਸੀਂ ਤਾਂ ਚੱਲ ਜਿੱਦਾਂ ਮਰਜ਼ੀ ਆਪਣੇ ਬੱਚਿਆਂ ਦਾ ਢਿੱਡ ਪਾਲ ਪਾਲਣਾ ਹੀ ਆ, ਵੀ ਹੁਣ ਸਾਨੂੰ ਵੀ ਕਿਉਂ ਦੂਜਾ ਕਰ ਰਹੇ ਆ ਉਹ।
ਹੂੰ। ਠੀਕ ਹੈ ਜੀ, ਧੰਨਵਾਦ।
ਹਾਂਜੀ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ, ਜੀ ਆਰ ਐਸ ਹੈ ਜੀ, ਰੁੜਕਾ ਕਲਾਂ।
ਅ, ਸਰ, ਕਿਹੜੀ ਪਾਸਲੇ ਡਿਊਟੀ ਹੈ ਤੁਹਾਡੀ ਆ?
ਹਾਂਜੀ।
ਓਕੇ ਸਰ, ਪਾਸਲੇ ਤੋਂ ਨਾ ਇੱਕ ਸ਼ਿਕਾਇਤ ਆਈ ਸੀ, ਇੱਕ ਤੁਹਾਡੇ ਮੈਡਮ ਆ ਕਿਹੜੇ ਪਹਿਲਾਂ ਮੇਡ ਦਾ ਕੰਮ ਕਰਦੇ ਸੀਗੇ।
ਹਾਂਜੀ।
ਉਹਨਾਂ ਨੇ ਕਿਹਾ ਸੀਗਾ ਵੀ ਇੱਥੇ ਜੋ ਮੌਜੂਦਾ ਮੇਡ ਆ ਸੁਖਵਿੰਦਰ ਜੀ, ਉਹਨਾਂ ਦੀ ਵਾਈਫ ਸਵੇਰ ਨੂੰ ਅਟੈਂਡੈਂਸ ਲਾਉਂਦੀ ਆ ਅਤੇ ਅਟੈਂਡੈਂਸ ਲਾ ਕੇ ਵਾਪਸ ਆਪਣੇ ਘਰ ਜਾ ਕੇ ਆਪਣਾ ਘਰੇਲੂ ਕੰਮ ਕਰਨ ਲੱਗ ਪੈਂਦੇ ਆ, ਅਤੇ ਜਦੋਂ ਡਿਊਟੀ ਆਫ the time ਹੁੰਦਾ ਉਦੋਂ ਇੱਕ ਵਾਰੀ ਆ ਕੇ ਫੇਰ ਫੋਟੋ ਖਿੱਚ ਜਾਂਦੀ ਆ।
ਹਾਂਜੀ, ਦੇਖੋ ਜੀ, ਇਹ ਗੱਲ ਮੇਰੇ ਕੋਲ ਸਿਰਫ ਅਜੇ ਕੱਲ੍ਹ ਆਈ ਆ ਅਤੇ ਬਾਕੀ ਮੈਂ ਆਪ ਜਾ ਕੇ ਛਾਣ ਪੀਣ ਇੱਕ ਵਾਰੀ ਪੁੱਛ ਦੱਸ ਕਰ ਲੈਂਦਾ ਵੀ ਕੀ ਇਹ ਗੱਲ ਸਹੀ ਆ। ਜੇ ਸਹੀ ਸਹੀ ਹੋਊਗੀ ਤਾਂ ਫਿਰ ਆਪਾਂ ਜੋ ਉਹਨਾਂ ਦਾ ਬਣਦਾ ਹੋਊਗਾ ਇੱਥੇ ਬੀ ਡੀ ਓ ਸਾਹਿਬ ਕੋਲ ਉਹਨਾਂ ਨੂੰ ਪੇਸ਼ ਕਰਾਂਗੇ।
ਸਰ, ਕਿਹੜੀ ਮੇਡ ਹੁੰਦੀ ਆ ਵੈਸੇ ਉਹਦੀ ਡਿਊਟੀ ਕੀ ਹੁੰਦੀ ਮੇਡ ਦੀ?
ਡਿਊਟੀ ਉਹਨਾਂ ਨੇ ਲੇਬਰ ਦੇ ਕੋਲ ਰਹਿਣਾ ਹੁੰਦਾ ਵਾ।
ਹੂੰ।
ਜਿੰਨਾ ਟਾਈਮ ਲੇਬਰ ਕੰਮ ਕਰਦੀ ਆ, ਪ੍ਰੋਪਰ ਚੈਨਲ ਉਹਨਾਂ ਦੇ ਕੋਲ ਹੋਣਾ ਚਾਹੀਦਾ।
ਓਕੇ, ਅਤੇ ਸਰ ਕੀ ਮੰਨ ਲਓ ਕਿਹੜੀ ਕੋਈ ਮੇਡ ਤੁਸੀਂ ਰੱਖਿਆ ਆ, ਜਿਹੜਾ ਜਿਹਦਾ ਕਾਰਡ ਬਣਿਆ ਆ, ਉਹਦਾ ਪਰਿਵਾਰਕ ਮੈਂਬਰ ਕੋਈ ਡਿਊਟੀ ਕਰ ਸਕਦਾ ਉੱਥੇ?
ਨਹੀਂ ਨਹੀਂ ਜੀ, ਜਿਹਦਾ ਅਜੇ ਕਾਰਡ ਬਣਿਆ ਵਾ, ਜਿਹਦਾ ਜੋਬ ਕਾਰਡ 'ਚ ਨਾਮ ਆ, ਉਹ ਹੀ ਕੰਮ ਕਰ ਸਕਦਾ।
ਤੇ ਸਰ, ਜੇ ਉਹ ਕਿਤੇ ਹੋਰ ਕੰਮ ਕਰਦਾ ਹੋਵੇ?
ਨਹੀਂ ਨਹੀਂ ਜੀ, ਜਿਹੜਾ ਜੇ ਨਰੇਗਾ ਦੇ ਵਿੱਚ ਨਾਮ ਆ, ਜੇ ਉਹਦਾ ਮਾਸਟਰ ਨਿਕਲਿਆ, ਉਹ ਨਰੇਗਾ 'ਚ ਕੰਮ ਕਰ ਸਕਦਾ, ਜਾਂ ਉੱਧਰੋਂ ਐਬਸੈਂਟ ਲੱਗੀ ਹੋਵੇ ਫਿਰ ਦੂਜੀ ਸਾਈਡ ਕੰਮ।
ਅਗਰ ਕੋਈ ਇੱਦਾਂ ਪਾਇਆ ਜਾਂਦਾ ਸਰ ਉੱਥੇ ਫਿਰ ਕੀ ਕਾਰਵਾਈ ਹੁੰਦੀ ਆ?
ਉਹ ਦੇਖਦੇ ਆ, ਪਹਿਲਾਂ ਆਪਾਂ ਇੱਕ ਵਾਰੀ ਮੈਂ ਚੈੱਕ ਕਰ ਲੈਂਦਾ ਵਾਂ ਵੀ ਜੋ ਐਲੀਗੇਸ਼ਨ ਉੱਤੇ ਲੱਗੇ ਸਹੀ ਆ ਜਾਂ ਕਿੱਦਾਂ, ਵੀ ਉਹ ਘਰ ਜਾਂਦੇ ਆ ਜਾਂ ਨਹੀਂ ਜਾਂਦੇ ਆ।
ਹੂੰ ਹੂੰ ਹੂੰ
ਤੇ ਮੇਰੇ ਕੋਲ ਇਹਦੇ ਬਾਰੇ ਕੋਈ ਨੌਲੇਜ ਨਹੀਂ ਹਜੇ ਆਈ ਵੀ ਵੀ ਉਹ ਜਾਂਦੇ ਜਾਂ ਨਹੀਂ ਜਾਂਦੇ, ਹੈ ਨਾ।
ਕੀ ਸਰ ਇਹ ਇੱਦਾਂ ਨਹੀਂ ਲੱਗਦਾ ਕਿ ਡਬਲ ਡਬਲ ਕਮਾਈ ਕਰਕੇ ਸਰਕਾਰ ਨੂੰ ਚੂਨਾ ਲਗਾ ਰਹੇ ਆ ਜੀ?
ਮੈਂ ਸਰ ਉਹ ਤੁਹਾਨੂੰ ਪਹਿਲਾਂ ਕਹਿ ਰਿਹਾ ਨਾ ਵੀ ਮੈਂ ਇੱਕ ਵਾਰ ਜਾ ਕੇ ਦੇਖ ਲੈਂਦਾ ਵਾਂ ਵੀ ਕੀ ਆ ਅਗਲੀ ਜਿਨ੍ਹਾਂ ਨੇ ਇਹ ਨਾਮ ਦਿੱਤਾ ਵੀ ਉਹ ਘਰ ਜਾਂਦੇ ਵੀ, ਉਹ ਜਾਂਦੇ ਵੀ ਆ ਕਿ ਜਾਂ ਉੱਥੇ ਰਹਿੰਦੇ ਆ।
ਹੂੰ ਹੂੰ ਹੂੰ
ਉਹ ਮੈਂ ਇੱਕ ਵਾਰੀ ਹੁਣ ਪੌਣ ਛਾਣ ਕਰ ਲੈਂਦਾ ਜੀ।
ਠੀਕ ਹੈ ਸਰ, ਧੰਨਵਾਦ ਜੀ।
Okay sir.